ਆਪਣੇ ਕੋਲੇ ਨਾ ਆਹ ਬਾਈ ਆਇਆ। ਬਾਈ, ਜਦੋਂ ਆਪਾਂ ਕੋਈ ਚੀਜ਼ ਆਨਲਾਈਨ ਬੁੱਕ ਕਰਦੇ ਹੁੰਨੇ ਆ, ਮੰਗਾਉਣੇ ਹੁੰਨੇ ਆ, ਇਹਨਾਂ ਦਾ ਫਰਜ਼ ਹੁੰਦਾ ਵੀ ਸਹੀ ਸਲਾਮਤ ਤੁਹਾਡੀ ਚੀਜ਼ ਨੂੰ ਘਰੇ ਪਹੁੰਚਾਉਣਾ। ਬਾਈ, ਇਹੀ ਕੰਮ ਆ ਨਾ।
ਹਾਂ।
ਜਦੋਂ ਤੁਹਾਡਾ ਯਾਰ ਫੋਨ ਹੀ ਨਹੀਂ ਬੰਦਾ ਚੱਕਦੇ ਬਾਈ, ਗੁੱਸਾ ਤਾਂ ਆਉਂਦੀ ਆ ਨਾ।
ਹੋਰ।
ਬਕਸਰ ਯਾਰ ਇਹ ਵੀ ਇਨਸਾਨ ਆ ਹਨਾ ਬਾਈ, ਇਹ ਵੀ ਵਿਚਾਰੇ ਤਨਖਾਹ ਤੇ ਲੱਗੇ ਹੁੰਦੇ ਨੇ, ਟਾਈਮ ਨਾਲ ਘਰੇ ਤੇ ਜਾਣਾ ਹੁੰਦਾ ਨਾ।
ਹਾਂ।
ਵੀ ਯਾਰ ਤੁਹਾਨੂੰ ਫੋਨ ਕਿਉਂ ਨਹੀਂ ਚੱਕਦੇ ਬਾਈ? ਬੰਦੇ ਬਾਹਲੀ ਦਾ ਪਹੁੰਚ ਕੇ ਫੋਨ ਬੰਦ ਹੀ ਕਰ ਦਿੰਦੇ ਨੇ। ਵੀ ਯਾਰ ਜਦੋਂ ਤੁਸੀਂ ਚੀਜ਼ ਮੰਗਾਉਣੇ ਆ ਆਨਲਾਈਨ, ਪਹਿਲਾਂ ਤਾਂ ਤੁਸੀਂ ਮੰਗਾ ਲੈਂਦੇ ਹੋ, ਤੁਹਾਡੇ ਸਹੀ ਸਲਾਮਤ ਇਹ ਬੰਦਾ ਘਰੇ ਗੇਟ ਤੇ ਖੜਾ ਹੁੰਦਾ ਤਾਂ ਵੀ ਬੰਦਾ ਛੇਤੀ ਛੇਤੀ ਬਾਹਰ ਨਹੀਂ ਆਉਂਦਾ ਨਾ।
ਹੋਰ ਕਰਦੇ। ਹਾਂ।
ਇਹ ਗੱਲ ਸੱਚ ਆ ਨਾ। ਤਾਂ ਵੀਰ ਬਣ ਕੇ ਯਾਰ ਇਹ ਵੀ ਇਨਸਾਨੀਅਤ ਆ, ਇਹ ਵੀ ਆਪਣੇ ਭਰਾ ਨੇ, ਆਪਣਾ ਇਹ ਵੀ ਪਰਿਵਾਰ ਆ ਹਨਾ। ਵੀ ਯਾਰ ਤੁਸੀਂ ਇਦਾਂ ਨਾ ਕਰਿਆ ਕਰੋ, ਇਹਨਾਂ ਨੂੰ ਸਹੀ ਐਡਰੈਸ ਦੱਸਿਆ ਕਰੋ ਬਾਈ ਬਣ ਕੇ। ਪਹਿਲਾਂ ਤਾਂ ਫਰਜ਼ ਬਣਦਾ ਹੁੰਦਾ ਵੀ ਜਿੱਥੇ ਵੀ ਤੁਸੀਂ ਹੈਗੇ ਹੋ, ਤੁਸੀਂ ਪਿੰਡ ਦੇ ਵਿੱਚ ਵੜਨ ਸਾਰ ਇਹ ਬੰਦੇ ਹੀ ਆਉਣਾ ਚਾਹੀਦਾ ਹਨਾ, ਵੀ ਬਾਈ ਆਹ ਚੀਜ਼ ਸਾਡੀ ਆ ਤੇ ਆਹ ਚੀਜ਼ ਆ।
ਹੂੰ।
ਤੁਹਾਡਾ ਕੰਮ ਤਾਂ ਜੈਨੂਅਨ ਹੀ ਹੁੰਦਾ, ਤੁਸੀਂ ਸਹੀ ਸਲਾਮਤ ਚੀਜ਼ ਪਹੁੰਚਾਉਂਦੇ ਹੋ ਨਾ ਬਾਈ।
ਹਾਂ।
ਯਾਰ ਸੋਨੂੰ ਦੁਨੀਆ ਬਹੁਤ ਹੈਰਾਨ ਕਰਦੀ ਆ ਹਨਾ, ਇਹ ਗੱਲ ਆ ਨਾ।
ਹੋਰ ਬਈ ਹੋਰ, ਗੱਲ ਹੈਗੀ ਆ।
ਤੁਸੀਂ ਮੰਨ ਕੇ ਚੱਲ ਟਾਈਮ ਟੂ ਟਾਈਮ ਤਾਂ ਨਹੀਂ ਜਾਂਦੇ ਹੋਵੋਗੇ ਘਰੇ, ਹਨੇਰਾ ਸਵੇਰ ਤਾਂ ਹੋ ਹੀ ਜਾਂਦਾ।
ਜਾਇਆ ਨਹੀਂ ਜਾਂਦਾ ਯਾਰ, ਦਸ ਗਿਆਰਾਂ ਤਾਂ ਵੱਜ ਹੀ ਜਾਂਦੇ ਬਈ।
ਤੁਸੀਂ ਇੱਥੇ ਅੱਧੇ ਅੱਧਾ ਘੰਟਾ ਤਾਂ ਮੈਨੂੰ ਖੜੇ ਨੂੰ ਦੇਖ ਲਿਆ ਤੁਸੀਂ ਹਨਾ।
ਹੋਰ ਹੁਣ ਹੋਰ ਇੰਨੇ ਟਾਈਮ ਤਾਂ ਬੰਦਾ ਵਗ ਜੇ ਯਾਰ।
ਹਨਾ ਬੰਦਾ ਤੁਹਾਡਾ ਜੇ ਜੇ ਤੁਹਾਡਾ ਫੋਨ ਚੱਕ ਲਿਆ, ਉਦੋਂ ਬਾਅਦ ਤੁਹਾਡਾ ਫੋਨ ਚੱਕ ਲਿਆ ਤਾਂ ਬੰਦੇ ਨੇ ਫੇਰ ਕਹਿਣ ਲੱਗਾ ਇੱਧਰ ਆ ਜਾ, ਇੱਧਰ ਆ ਜਾ। ਬੰਦਾ ਪਿੰਡ 'ਚੋਂ ਖੜੇ ਆ, ਬੰਦਾ ਦੋ ਪਲਾਂਘਾਂ ਤੁਹਾਡੇ ਕੋਲੇ ਤੁਰ ਕੇ ਨਹੀਂ ਆ ਸਕਦਾ। ਇਹ ਗੱਲ ਸੱਚ ਆ ਨਾ।
ਹੂੰ।
ਤੇ ਵੀਰ ਬਣ ਕੇ ਯਾਰ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਇਦਾਂ ਨਾ ਕਰਿਆ ਕਰੋ, ਇਹ ਆਪਣੇ ਭਰਾ ਨੇ, ਆਪਣਾ ਪਰਿਵਾਰ ਆ ਹਨਾ ਯਾਰ, ਕਿਉਂਕਿ ਮਜਬੂਰੀਆਂ ਹੁੰਦੀਆਂ, ਸਾਰੇ ਕੰਮਕਾਰ ਵਾਲੇ ਹੁੰਦੇ ਆ, ਇਦਾਂ ਨਾ ਕਰਿਆ ਕਰੋ। ਜੇ ਚੀਜ਼ ਤੁਸੀਂ ਮੰਗਾਉਣੇ ਹੁੰਦੇ ਹੋ ਤਾਂ ਯਾਰ ਪਲੀਜ਼ ਪਿੰਡ ਦੇ ਵਿੱਚ ਵੜਨ ਸਾਰ ਹੀ ਕਹਿ ਦਿਆ ਕਰੋ ਬਾਈ ਮੈਂ ਉੱਥੇ ਖੜਾ ਜਾਂ ਮੇਰਾ ਇੱਥੇ ਜੇ ਘਰ ਆ। ਯਾਰ ਇਹਨਾਂ ਦਾ ਫੋਨ ਵੀ ਨਹੀਂ ਚੱਕਦੇ ਕਈ ਬੰਦੇ ਤਾਂ ਯਾਰ, ਇਹ ਗੱਲ ਹੈਗੀ ਆ ਨਾ ਬਾਈ, ਫੋਨ ਹੀ ਨਹੀਂ ਚੱਕਦੇ, ਬਿਜੀ ਨਹੀਂ ਕਰਦੇ ਨਾ, ਚੱਕ ਦਿੰਦੇ ਨੇ।
ਹਾਂ ਹਾਂ ਬਿਜੀ ਕਰ ਦਿੰਦੇ ਨੇ, ਚੱਕਦੇ ਨਹੀਂ।
ਵੀ ਯਾਰ ਇਹ ਵੀ ਇਨਸਾਨ ਆ ਬਾਈ, ਕੀ ਹੋਇਆ ਜੇ ਇਹ ਕੰਪਨੀ ਰਾਹੀਂ ਕੰਮ ਕਰਦੇ ਆ।
ਹੂੰ ਹੂੰ।
Thank you.